ਸਤਿ ਸ੍ਰੀ ਅਕਾਲ ਜੀ। ਆਹ ਤੁਹਾਨੂੰ ਵਿਖਾਣਾ ਪੇਂਟਰ, ਬਹੁਤ ਹਿੰਮਤੀ ਮੁੰਡਾ ਜੀ, ਬਹੁਤ ਹੀ। ਨਾਲੇ ਪੜ੍ਹਾਈ ਕਰਦਾ ਹੈ ਤੇ ਨਾਲੇ ਆ ਕੰਮ ਕਰਦਾ ਜੀ। ਹਾਂ, ਕੀ ਹਾਲ ਹੈ ਜੀ? ਕੀ ਨਾਂ ਆਪਣਾ? ਨਾਂ ਦੱਸ ਫਿਰ।
ਗੁਰਪ੍ਰੀਤ।
ਅੱਛਾ, ਤੇ ਕੀ ਕੰਮ ਕਰਦਾ ਨਾ ਤੂੰ?
ਪੇਂਟਰ ਦਾ।
ਅੱਛਾ।
ਨਾਲ ਪੜ੍ਹਾਈ ਕਰੀਦਾ।
ਵਾਹ ਜੀ, ਬੜੀ ਹਿੰਮਤ ਹੈ ਮੁੰਡੇ ਦੀ, ਨਾਲੇ ਪੜ੍ਹਾਈ ਕਰ ਰਿਹਾ ਵੀ ਖਰਚਾ ਪਾਣੀ ਤੋਂ ਬਣਾ ਕੇ ਨਾ ਤੇ ਫਿਰ ਪੜ੍ਹਾਈ ਕਰਦਾ। ਬਹੁਤ ਬਹੁਤ ਮਨ ਖੁਸ਼ ਹੁੰਦਾ ਵੀ ਇਹੋ ਜਿਹੇ ਬੱਚੇ ਜਿਹੜੇ ਮਿਹਨਤ ਕਰਦੇ ਨੇ। ਠੀਕ ਹੈ, ਵਾਹ ਜੀ ਵਾਹ। ਤੇ ਹੋਰ ਕੀ ਪ੍ਰੋਗਰਾਮ ਫਿਰ? ਕਾਹਦੀ ਪੜ੍ਹਾਈ ਕਰ ਰਿਹਾ ਤੂੰ?
ਲਾਈਨਮੈਨ।
ਹੈਂ?
ਲਾਈਨਮੈਨ, ਬਿਜਲੀ ਬੋਰਡ।
ਅੱਛਾ ਅੱਛਾ, ਵਾਹ ਜੀ। ਨਾਲੇ ਮਿਹਨਤ ਕਰਦਾ, ਨਾਲੇ ਲਾਈਨਮੈਨ ਦਾ ਯਾਨੀ ਕਿ ਕੋਰਸ ਕਰ ਰਿਹਾ। ਠੀਕ ਹੈ, ਬੜੀ ਮਿਹਰਬਾਨੀ। ਤੇ ਆਹ ਸਵੇਰ ਦੇ ਵਿਚਾਰ ਲੱਗੇ ਮਿਹਨਤ ਕਰਨ। ਅੰਦਰ ਵੀ ਤੁਸੀਂ ਕੀਤਾ ਹੈ? ਬੱਬੂ ਆ ਜਾ। ਆਹ ਮੁੰਡੇ ਦਾ ਕੰਮ ਬਹੁਤ ਸੋਹਣਾ ਜੀ, ਨਾਲੇ ਪੜ੍ਹਾਈ ਕਰਦਾ ਹੈ ਤੇ ਨਾਲੇ ਮਿਹਨਤ ਕਰਦਾ ਜੀ। ਤੇ ਇਹ ਜਵਾਨਾਂ ਦਾ ਹਿੰਮਤ ਨੂੰ ਹੌਸਲਾ ਅਫਜ਼ਾਈ ਦੇਣਾ ਚਾਹੀਦਾ ਹੈ ਵੀ ਜੇ ਪੜ੍ਹਾਈ ਕਰਨੀ ਨਾਲ ਮਿਹਨਤ ਕਰਨ, ਕੋਈ ਡਰ ਨਹੀਂ, ਸਾਰੀ ਦੁਨੀਆ ਕਰਦੀ ਏ। ਤੇ ਉਹ ਬੇਲੀ ਹੱਸੀ ਜਾਂਦਾ ਹੈ, ਕੈਮਰੇ ਅੱਗੇ ਆਉਣ ਨੂੰ ਥੋੜ੍ਹਾ ਜੀਅ ਨਹੀਂ ਕਰਦਾ ਪਿਆ। ਤੇ ਕੀ ਨਾਂ ਕੀ ਕਾਕੂ ਤੇਰਾ? ਗੋਰਾ ਸਿੰਘ। ਪਿੰਡ? ਹਾਂ, ਪਿੰਡ ਹੀ ਮੇਹਰ ਸਿੰਘ ਵਾਲੇ। ਤੇ ਹੁਣ ਥੱਕ ਪਿਆ ਤੇ ਪਾਣੀ ਪੀਣ ਲੱਗਿਆ, ਤੈਨੂੰ ਮੈਂ ਕਿਹਾ ਚਾਹ ਵੀ ਪੀ ਲਾ। ਤੇ ਅੱਛਾ, ਕੰਮ ਕੀ ਕਰਦਾ ਨਾ ਤੂੰ? ਹੱਸਣਾ ਨਹੀਂ, ਦੱਸ। ਪੜ੍ਹਾਈ ਕਰਦਾ ਹੋਣਾ? ਸਿਰੇ ਲਾ ਦੇ, ਮੂੰਹ ਪਰ ਸਿਰੇ ਲਾ ਦੇ। ਹਾਂ, ਵੇਖ ਲਓ ਜੀ, ਕਹਿੰਦਾ ਪੜ੍ਹਾਈ ਵੀ ਕਰਨਾ ਤੇ ਨਾਲ ਆ ਕੰਮ ਵੀ ਕਰਦਾ। ਇਹ ਦੋਵੇਂ ਮੁੰਡੇ ਰਲ ਕੇ ਨਾ, ਤੇ ਨਾਲ ਬੱਬੂ ਵੀ ਲੱਗਿਆ ਰਿਹਾ, ਸਾਡਾ ਆਪਦਾ ਬੰਦਾ, ਬੜੀ ਮਿਹਨਤ ਕੀਤੀ ਸਵੇਰ ਦੇ ਇਹਨਾਂ, ਸ਼ਾਬਾਸ਼ ਏ। ਇਹ ਕੋਈ ਪ੍ਰੋਗਰਾਮ ਰੱਖਿਆ ਜੀ ਤੇ ਉਹਦੇ ਕਰਕੇ ਆਹ ਰੰਗ ਨੂੰ ਟੁੱਟਿਆ ਭੱਜਿਆ ਸੀ ਤੇ ਉਹ ਸਾਰਾ ਕੀਤਾ ਪੀਓਪੀ। ਇਹਨੂੰ ਕੀ ਕਹਿੰਦੇ, ਰੰਗ ਨੂੰ ਕੀ ਕਹਿੰਦੇ? ਪੀਓਪੀ, ਵਾਲ ਪੱਟੀ।
ਵਾਲ ਪੱਟੀ।
ਹਾਂ, ਵਾਲ ਪੱਟੀ ਕੀਤੀ ਇਹਨਾਂ ਜੀ। ਠੀਕ ਹੈ ਜੀ, ਮਿਹਰਬਾਨੀ। ਤੁਹਾਨੂੰ ਵੀ ਇੱਕ ਬੱਚਾ ਮਿਲਦਾ, ਉਹਦਾ ਹੌਸਲਾ ਅਫਜ਼ਾਈ ਕੀਤਾ ਕਰੋ ਵੀ ਠੀਕ ਹੈ, ਮਿਹਨਤ ਵੀ ਕਰ ਤੇ ਨਾਲ ਪੜ੍ਹਾਈ ਵੀ ਕਰ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਆਹ ਮੁੰਡਾ ਜੀ, ਬਾਕੀ ਸੰਗਤ ਅੱਗੇ ਨਹੀਂ ਆਉਂਦਾ ਪਿਆ।